ਬਾਬਾ ਬੁੱਢਾ ਸਾਹਿਬ ਬਾਬਾ ਬੁੱਢਾ ਸਾਹਿਬ ਜੀ ਯਾਦ ਕੀਤਾ ਛੇਵੇਂ ਪਾਤਸ਼ਾਹ ਨੂੰ। ਗੁਰੂ ਹਰਗੋਬਿੰਦ ਸਾਹਿਬ ਪਾ ਪਹੁੰਚੇ ਆ। ਆਂਦੇ ਜਦੋਂ ਗੁਰੂ ਸਾਹਿਬ ਦੇ ਦਰਸ਼ਨ ਕੀਤੇ ਆ, ਐਉਂ ਲੱਗਾ ਵੀ ਜਿਸ ਤਰ੍ਹਾਂ ਰੋਗ ਖੰਭ ਲਾ ਕੇ ਉੱਡ ਗਏ। ਚਰਨ ਛੂਹੇ ਗੁਰੂ ਹਰਗੋਬਿੰਦ ਪਾਤਸ਼ਾਹ ਦੇ, ਮਹਾਰਾਜ ਨੇ ਆਪਣੀ ਗਲ ਦੇ ਨਾਲ ਲਾਇਆ। ਬਾਬਾ ਜੀ ਨੇ ਛੁੱਟੀ ਮੰਗੀ। ਗੁਰੂ ਹਰਗੋਬਿੰਦ ਪਾਤਸ਼ਾਹ ਕਹਿਣ ਲੱਗੇ, ਬਾਬਾ ਜੀ ਅਜੇ ਤੁਹਾਡੇ ਗੋਚਰਾ ਇੱਕ ਸਾਨੂੰ ਕੰਮ ਆ। ਛੋਟੀ ਉਮਰ ਵਿੱਚ ਪਿਤਾ ਤੁਰ ਗਏ, ਫਿਰ ਜੰਗਾਂ ਜੁੱਧਾਂ ਗਲ ਪੈ ਗਈਆਂ। ਅਸੀਂ ਵੱਡੇ ਗੁਰੂਆਂ ਦਾ ਇਤਿਹਾਸ ਨਹੀਂ ਸੁਣਿਆ। ਜਿੰਨਾ ਚਿਰ ਤੁਸੀਂ ਵੱਡੇ ਗੁਰੂਆਂ ਦਾ ਇਤਿਹਾਸ ਨਹੀਂ ਸੁਣਾਓਗੇ, ਓਨਾ ਚਿਰ ਛੁੱਟੀ ਨਹੀਂ ਮਿਲੇਗੀ। ਸਿੱਖੋ, ਬ੍ਰਹਮ ਗਿਆਨੀਆਂ ਦੀ ਆਪਣੀ ਬਾਤ ਹੁੰਦੀ ਹੈ।
ਵਾਹਿਗੁਰੂ।
ਆਂਦੇ ਚੌਂਕੜਾ ਲਾ ਲਿਆ ਬਾਬਾ ਬੁੱਢਾ ਸਾਹਿਬ ਜੀ ਨੇ। ਛੇਵੇਂ ਪਾਤਸ਼ਾਹ ਸੁਣੀ ਜਾ ਰਹੇ ਆ ਤੇ ਬਾਬਾ ਬੁੱਢਾ ਸਾਹਿਬ ਜੀ ਵੱਡੇ ਗੁਰੂਆਂ ਦਾ ਇਤਿਹਾਸ ਸੁਣਾਈ ਜਾ ਰਹੇ।
ਆਹਾ
ਅੰਤ ਸਮਾਂ ਆਇਆ, ਜਪਜੀ ਸਾਹਿਬ ਦਾ ਪਾਠ ਕੀਤਾ। ਸੀਸ ਬਾਬਾ ਬੁੱਢਾ ਸਾਹਿਬ ਜੀ ਦਾ ਗੁਰੂ ਦੀ ਗੋਦ ਵਿੱਚ ਹੈ।
ਆਹਾ
ਆਂਦੇ ਜਿੰਦ ਇਸ ਤਰ੍ਹਾਂ ਬਾਬਾ ਬੁੱਢਾ ਸਾਹਿਬ ਜੀ ਦੀ ਨਿਕਲੀ ਜਿਸ ਤਰ੍ਹਾਂ ਭੌਰ ਇੱਕ ਫੁੱਲ ਤੋਂ ਉੱਡ ਕੇ ਤੇ ਦੂਜੇ ਫੁੱਲ ਤੇ ਬਹਿ ਜਾਂਦਾ।
ਆਹਾ।
ਜਿਉਂ ਜਲ ਮੇ ਜਲ ਆਏ ਖਟਾਨਾ,
ਤਿਉ ਜੋਤੀ।
ਤਿਉਂ ਜੋਤੀ ਸੰਗ ਜੋਤ ਸਮਾਨਾ।
ਆਹਾ
ਮੈਨੂੰ ਚੇਤਾ ਆ ਗਿਆ, ਬਾਬਾ ਬੁੱਢਾ ਸਾਹਿਬ ਜੀ ਨੇ ਬੜੀ ਘਾਲਣਾ ਕੀਤੀ, ਘਾਲਣਾ ਘਾਲੀ, ਬੜੇ ਬੜੇ ਵੱਡੇ ਕਾਰਨਾਮੇ ਕੀਤੇ। ਛੇ ਗੁਰੂ ਸਾਹਿਬਾਨਾਂ ਦੇ ਦਰਸ਼ਨ ਕੀਤੇ, ਪੰਜ ਗੁਰੂ ਸਾਹਿਬਾਨਾਂ ਨੂੰ ਗੁਰਤਾ ਗੱਦੀ ਦਾ ਤਿਲਕ ਲਾਇਆ, ਪਰ ਆਪ ਗੁਰੂ ਬਣਨ ਦੀ ਇੱਛਾ ਹੀ ਨਹੀਂ ਜ਼ਾਹਰ ਕੀਤੀ।
ਆਹਾ।
ਬਾਬਾ ਬੁੱਢਾ ਸਾਹਿਬ ਜੀ ਦੀ ਬਿਰਧ ਹੋ ਚੁੱਕੇ ਸੀ। ਮੈਨੂੰ ਚੇਤਾ ਆ ਗਿਆ, ਬਾਬਾ ਬੁੱਢਾ ਸਾਹਿਬ ਜੀ ਦਾ ਵਜੂਦ ਕੁਝ ਭਾਰਾ ਸੀ।
ਵਾਹਿਗੁਰੂ।
ਹਰਮੰਦਰ ਸਾਹਿਬ ਦੇ ਦਰਸ਼ਨ ਆਇਆ ਕਰਨ ਆਇਆ ਕਰਦੇ ਸੀ। ਛੇਵੇਂ ਪਾਤਸ਼ਾਹ ਨੇ ਬਾਬਾ ਬੁੱਢਾ ਸਾਹਿਬ ਜੀ ਨੂੰ ਆਉਂਦਿਆਂ ਵੇਖਿਆ ਤੇ ਸਿੱਖਾਂ ਨੂੰ ਹੁਕਮ ਲਾਤਾ ਵੀ ਇਹਨਾਂ ਵੱਡੇ ਗੁਰੂਆਂ ਦੇ ਬੜੇ ਬਚਨਾਂ ਦੀ ਕਮਾਈ ਕੀਤੀ ਆ, ਇਹਨਾਂ ਨੂੰ ਅੱਜ ਤੋਂ ਬਾਅਦ ਤੁਸੀਂ ਪਾਲਕੀ ਵਿੱਚ ਬਿਠਾ ਕੇ ਲਿਆਉਣਾ ਜਦੋਂ ਹਰਮੰਦਰ ਸਾਹਿਬ ਦੇ ਦਰਸ਼ਨ ਕਰਨ ਆਉਣਾ।
ਆਹੋ।
ਸਿੱਖ ਪਾਲਕੀ 'ਚ ਬਾਬਾ ਬੁੱਢਾ ਸਾਹਿਬ ਜੀ ਨੂੰ ਲਿਆਉਣ ਲੱਗ ਪਏ। ਬਾਬਾ ਬੁੱਢਾ ਸਾਹਿਬ ਜੀ ਦੀ ਪਾਲਕੀ ਆ ਰਹੀ ਸੀ ਤੇ ਛੇਵੇਂ ਪਾਤਸ਼ਾਹ ਨੇ ਆਪ ਉੱਠ ਕੇ ਤੇ ਉਹਨਾਂ ਦੀ ਪਾਲਕੀ ਨੂੰ ਮੋਢਾ ਲਾਤਾ।
ਆਹਾ।
ਬਾਬਾ ਬੁੱਢਾ ਸਾਹਿਬ ਜੀ ਕਹਿਣ ਲੱਗੇ, ਗੁਰੂ ਸਾਹਿਬ ਜੀਓ, ਮੇਰੀ ਜਗ੍ਹਾ
ਵਾਹਿਗੁਰੂ।
ਛੇਵੇਂ ਪਾਤਸ਼ਾਹ ਜੀ ਨੇ ਜਦੋਂ ਮੋਢਾ ਦਿੱਤਾ ਬਾਬਾ ਬੁੱਢਾ ਸਾਹਿਬ ਜੀ ਦੀ ਪਾਲਕੀ ਨੂੰ, ਤੇ ਬਾਬਾ ਬੁੱਢਾ ਸਾਹਿਬ ਬ੍ਰਹਮ ਗਿਆਨੀ ਕਹਿਣ ਲੱਗੇ, ਗੁਰੂ ਸਾਹਿਬ ਜੀਓ, ਮੇਰੀ ਜਗ੍ਹਾ ਤੁਹਾਡੇ ਮੋਢਿਆਂ ਤੇ ਨਹੀਂ, ਮੇਰੀ ਜਗ੍ਹਾ ਤੇ ਤੁਹਾਡੇ ਚਰਨਾਂ 'ਚ ਆ।
ਆਹਾ, ਵਾਹਿਗੁਰੂ।